ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੀ ਮੌਸਮ ਸੇਵਾ ਨੇ ਸਸਕੈਚੁਅਨ ਸਿਟੀ ਅਤੇ ਫਨਲ ਬੱਦਲਾਂ ਦੇ ਬਣਨ ਦੀ ਸੰਭਾਵਨਾ ਬਾਰੇ ਇੱਕ ਚੇਤਾਵਨੀ ਜਾਰੀ ਕੀਤੀ ਹੈ। Environment and Climate Change Canada ਨੇ ਸੋਮਵਾਰ ਸਵੇਰੇ ਦਸ ਵਜੇ ਦੇ ਕਰੀਬ ਫਨਲ ਕਲਾਊਡ ਐਡਵਾਈਜ਼ਰੀ ਜਾਰੀ ਕੀਤੀ ਹੈ ਤੇ ਸਿਮਕੇਊ, ਮਸਕੋਕੂ ਅਤੇ ਤੇਜ਼ ਗਰਜ ਤੂਫਾਨ ਦੇ ਲਈ ਮੌਸਮ ਦੀ ਚੇਤਾਵਨੀ ਵੀ ਹਟਾ ਦਿੱਤੀ ਹੈ। Environment canada ਦੇ ਮੌਸਮ ਵਿਗਿਆਨੀ ਗੰਭੀਰ ਗਰਜ ਵਾਲੇ ਖੇਤਰ ਦੀ ਨਿਗਰਾਨੀ ਕਰ ਰਹੇ ਸਨ, ਜਿਸ ਤੋਂ ਤੇਜ਼ ਹਵਾ ਦੇ ਝੱਖੜ ਅਤੇ ਨਿੱਕਲ ਤੋਂ ਟੂਣੀ ਆਕਾਰ ਦੇ ਗੜੇ ਪੈਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਸੀ।
ਦਰਅਸਲ Environment canada ਨੇ ਕਿਹਾ ਹੈ ਕਿ ਇਹ ਕਮਜ਼ੋਰ ਰੋਟੇਸ਼ਨ ਆਮ ਤੌਰ ਉੱਤੇ ਜ਼ਮੀਨ ਦੇ ਨੇੜੇ ਖਤਰਾ ਹੁੰਦੀ ਹੈ। ਹਾਲਾਂਕਿ ਇਸ ਗੱਲ ਦੀ ਸੰਭਾਵਨਾ ਹੈ ਕਿ ਇਹ ਰੋਟੇਸ਼ਨ ਤੇਜ਼ ਹੋ ਸਕਦੀ ਹੈ ਅਤੇ ਇੱਕ ਕਮਜ਼ੋਰ ਲੈਂਡਸਪਾਊਟ ਬਵੰਡਰ ਵੀ ਬਣ ਸਕਦਾ ਹੈ। ਫੈਡਰਲ ਮੌਸਮ ਸੇਵਾ ਦਾ ਕਹਿਣਾ ਹੈ ਕਿ ਲੈਂਡਸਪਾਊਟ ਤੂਫਾਨ ਆਮ ਤੌਰ ਉੱਤੇ ਵੱਡੇ ਨੁਕਸਾਨ ਨਹੀਂ ਪਹੁੰਚਾਉਂਦਾ, ਪਰ ਖਤਰਨਾਕ ਹੋ ਸਕਦੇ ਨੇ। ਜੇਕਰ ਸਿਮਕੋਈ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਅੰਦਰ ਗੰਭੀਰ ਬਾਦਲ ਗਰਜਣ ਦੀ ਸੰਭਾਵਨਾ ਵੀ ਜਤਾਈ ਗਈ ਸੀ। ਪਹਿਲਾ ਗੰਭੀਰ ਤੂਫਾਨ ਓਰੋ ਦੇ ਨੇੜੇ ਪੰਤਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਪੂਰਬ ਵੱਲ ਵਧ ਰਿਹਾ ਸੀ, ਜਦੋਂ ਕਿ ਦੂਜਾ ਗੰਭੀਰ ਗਰਜ ਤੂਫਾਨ ਕੁਕਸਟਾਊਨ ਤੋਂ ਪੰਜ ਕਿਲੋਮੀਟਰ ਦੱਖਣ ਪੱਛਮ ਦੇ ਵਿੱਚ ਵਧ ਰਿਹਾ ਸੀ ਅਤੇ ਪੈਂਤੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਪੂਰਬ ਵਧ ਰਿਹਾ ਸੀ। ਇਹਨਾਂ ਤੂਫਾਨਾਂ ਤੋਂ ਨੱਬੇ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਵਾਲੀਆਂ ਹਵਾਵਾਂ ਆਉਣ ਦੀ ਸੰਭਾਵਨਾ ਸੀ, ਜੋ ਸੰਭਾਵੀ ਤੌਰ ਉੱਤੇ ਪ੍ਰਭਾਵਿਤ ਖੇਤਰ ਜਿਵੇਂ ਕਿ ਬੈਰੀ, ਐਨਿਸਫਲ, ਲਿਟਲ ਲੇਕ, ਯੂਰੋ, ਕੈਂਪਿਸਟਫੇਕ ਬੇ, ਹਾਂਕਸਟਨ, ਜਾਰਜੀਨਾ ਆਈਲੈਂਡ, ਬ੍ਰੈਂਟਫੋਰਡ ਆਦਿ ਦੇ ਵਿੱਚ ਵੀ ਪ੍ਰਭਾਵਿਤ ਕਰ ਸਕਦੀਆਂ ਸਨ। Environment canada ਸਾਰੀਆਂ ਚੇਤਾਵਨੀਆਂ ਹੁਣ ਖਤਮ ਕਰ ਦਿੱਤੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।